ਹਾਂਜੀ ਦੋਸਤੋ, ਅੱਜ ਵਿਰਾਜ ਸਿੰਘ ਖੇਡ ਰਿਹਾ ਏ ਖਿਲੌਣਿਆਂ ਦੇ ਨਾਲ। ਕਿਹੜਾ ਕਿਹੜਾ ਵੀਰ ਇਦਾਂ ਖੇਡਦਾ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਇਹ ਦੇਖੋ ਵਿਰਾਜ ਦੀ ਕਾਓ, ਪਲੇਟ, ਕੱਪ। ਕਿੱਥੇ ਚੱਲੇ ਹੋ? ਸ਼ਹਿਰ ਚੱਲੇ ਹੋ? ਇਹ ਦੇਖੋ ਵਿਰਾਜ ਸ਼ਹਿਰ ਵੀ ਜਾ ਕੇ ਆਉਂਦਾ, ਐ ਖੇਡਦਾ। ਕਾਓ ਦਾ ਬੱਚਾ ਆ, ਦੇਖ ਸਕਦੇ ਹੋ ਦੋਸਤੋ। ਕਿਹੜਾ ਕਿਹੜਾ ਵੀਰ ਐਵੇਂ ਖੇਡਦਾ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਹਨੂੰ ਕਿਹਨੂੰ ਆਪਦਾ ਬਚਪਨ ਅੱਜ ਯਾਦ ਆਇਆ। ਪੂਰੇ ਮਜ਼ੇ ਲੈਣਾ ਫਿਰ ਸੰਡੇ ਦੇ। ਹੈਂ, ਸੌਰੀ ਵਿਰਾਜ, ਅੱਜ ਸੰਡੇ ਨਹੀਂ, ਅੱਜ ਸ਼ਨੀਵਾਰ ਹੈ ਨਾ। ਤਿੰਨ ਛੁੱਟੀਆਂ ਕਿ ਦੋ? ਇੱਕ ਰਹਿ ਗਈ ਹੈ ਨਾ ਛੁੱਟੀ, ਹਨਾ ਵਿਰਾਜ? ਰਾਜ, ਕਿੰਨੀਆਂ ਛੁੱਟੀਆਂ ਰਹਿ ਗਈਆਂ ਫਿਰ ਤੇਰੀਆਂ? ਹੈ ਵਿਰਾਜ?
ਚਾਰ ਸੌ।
ਚਾਰ ਸੌ ਛੁੱਟੀਆਂ ਰਹਿ ਗਈਆਂ ਹੈ।